ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ BANSAL's WORLD ਵਿੱਚ। ਕਦੀ ਕਦੀ ਸਾਡਾ ਦਿਲ ਕਰਦਾ ਹੈ ਕੁਝ ਮਿੱਠਾ ਬਣਾ ਕੇ ਖਾਇਆ ਜਾਵੇ, ਪਰ ਖਾਣ ਲੱਗੇ ਮਿੱਠਾ ਡਰ ਵੀ ਲੱਗਦਾ ਹੈ ਕਿ ਕਿਤੇ ਨੁਕਸਾਨ ਨਾ ਕਰ ਜਾਵੇ। ਤਾਂ ਅੱਜ ਮੈਂ ਬਿਨਾਂ ਡਰ ਵਾਲਾ ਇੱਕ ਬਹੁਤ ਹੀ ਟੇਸਟੀ ਮਿੱਠਾ ਘਰ ਵਿੱਚ ਬਣਾ ਕੇ ਤੁਹਾਨੂੰ ਦਿਖਾਵਾਂਗੀ ਜੀ। ਇਹ ਸੂਜੀ ਤੋਂ ਬਣ ਕੇ ਤਿਆਰ ਹੋਵੇਗਾ ਤੇ ਬਹੁਤ ਹੀ ਹੈਲਦੀ ਹੋਵੇਗਾ। ਇਹਨੂੰ ਖਾਣ ਲੱਗੇ ਕੋਈ ਡਰ ਦੀ, ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ ਜੀ। ਜਿੰਨਾ ਮਰਜ਼ੀ ਖਾਓ, ਬਹੁਤ ਹੀ ਟੇਸਟੀ ਹੈ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਬਣਾਉਣ ਦੀ ਰੈਸਪੀ। ਹੁਣ ਇਸ ਵਿੱਚ ਮੈਂ ਵੱਡੇ ਢਾਈ ਚਮਚ ਭਰ ਕੇ ਪਾਣੀ ਦੇ ਪਾ ਦਾਂਗੀ। ਜਿਸ ਚਮਚ ਨਾਲ ਮੈਂ ਪਾਣੀ ਪਾਇਆ ਸੀ, ਇਹ ਮੈਜ਼ਰਿੰਗ ਕੱਪ ਹੈ ਜੀ। ਤੁਸੀਂ ਕੋਈ ਵੀ ਕੌਲੀ ਜਾਂ ਗਲਾਸ, ਕੁਝ ਵੀ ਮੈਜ਼ਰਿੰਗ ਕੱਪ ਲੈ ਸਕਦੇ ਹੋ। ਇਸੇ ਨਾਲ ਹੀ ਹੁਣ ਮੈਂ ਸੂਜੀ ਪਾਵਾਂਗੀ ਇੱਕ ਕੱਪ ਭਰ ਕੇ। ਦੋਸਤੋ, ਦੋ ਚਮਚ ਪਾਵਾਂਗੀ ਮੈਂ ਇਸ ਵਿੱਚ ਰਿਫਾਈਨਡ। ਜੇ ਤੁਸੀਂ ਘਿਓ ਪਾਉਣਾ ਤਾਂ ਇੱਕ ਚਮਚ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਆਪਣਾ ਤੇਲ ਵਿੱਚ ਬਿਖਰ ਜੇਗਾ। ਇਸ ਕਰਕੇ ਮੈਂ ਦੋ ਚਮਚ ਰਿਫਾਈਨਡ ਦੇ ਪਾਏ ਜੀ। ਦੋਸਤੋ, ਜਿਸ ਮੈਜ਼ਰਿੰਗ ਕੱਪ ਨਾਲ ਮੈਂ ਸੂਜੀ ਪਾਈ ਹੈ, ਉਸੇ ਮੈਜ਼ਰਿੰਗ ਕੱਪ ਨਾਲ ਹੁਣ ਮੈਂ ਇੱਕ ਚਮਚ ਮੈਂ ਮੈਦੇ ਦਾ ਪਾਵਾਂਗੀ। ਜੇ ਤੁਸੀਂ ਮੈਦਾ ਨਹੀਂ ਪਾਉਣਾ ਚਾਹੁੰਦੇ ਤਾਂ ਕਣਕ ਦਾ ਆਟਾ ਵੀ ਪਾ ਸਕਦੇ ਹੋ, ਪਰ ਮੈਂ ਮੈਦਾ ਪਾਇਆ। ਮੈਦੇ ਨਾਲ ਜਿਹੜੀ ਰੈਸਪੀ ਜ਼ਿਆਦਾ ਸਵਾਦ ਬਣੂਗੀ, ਇਸ ਕਰਕੇ ਮੈਂ ਮੈਦਾ ਤੇ ਸੂਜੀ ਹੁਣ ਪਾਣੀ ਦੇ ਵਿੱਚ ਮਿਕਸ ਕਰ ਰਹੀ ਹਾਂ ਜੀ। ਇੱਕ ਤੋਂ ਦੋ ਮਿੰਟ ਵਿੱਚ ਇਹ ਚੰਗੀ ਤਰ੍ਹਾਂ ਆਪਣਾ ਡੋ ਬਣ ਕੇ ਤਿਆਰ ਹੋ ਜਾਊਗਾ। ਦੋਸਤੋ, ਬਹੁਤ ਹੀ ਸੋਹਣੇ ਆਪਣੇ ਸੂਜੀ ਦੇ ਬਿਸਕਟ ਬਣ ਕੇ ਤਿਆਰ ਹੋਣਗੇ ਜੀ, ਜਿਸ ਨੂੰ ਤੁਸੀਂ ਸਫ਼ਰ ਵਿੱਚ ਵੀ ਲਿਜਾ ਸਕਦੇ ਹੋ, ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਹੋ ਤੇ ਲੰਬੇ ਸਮੇਂ ਲਈ ਤੁਸੀਂ ਇਸ ਨੂੰ ਸਟੋਰ ਵੀ ਕਰਕੇ ਰੱਖ ਸਕਦੇ ਹੋ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ। ਦੋਸਤੋ, ਆਪਣਾ ਡੋ ਚੰਗੀ ਤਰ੍ਹਾਂ ਤਿਆਰ ਹੋ ਗਿਆ ਜੀ। ਬਹੁਤ ਜਲਦੀ ਆਪਣੀ ਸੂਜੀ ਤੇ ਮੈਦਾ ਸੁੱਕ ਗਏ ਨੇ। ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦੂੰਗੀ ਤੇ ਸਾਰੇ ਬੈਟਰ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੀ ਜੀ। ਮੈਂ ਇੱਕ ਥਾਲੀ ਲੈ ਲਈ ਹੈ ਜੀ ਤੇ ਇਸ ਥਾਲੀ ਵਿੱਚੋਂ ਸਾਰਾ ਬੈਟਰ ਕੱਢ ਲਾਂਗੇ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਠੰਡਾ ਕਰਾਂਗੇ। ਦੋਸਤੋ, ਮੈਂ ਸਪੈਚੁਲਾ ਨਾਲ ਇਹਨੂੰ ਚੰਗੀ ਤਰ੍ਹਾਂ ਫੈਲਾ ਰਹੀ ਹਾਂ ਤਾਂ ਜੋ ਜਲਦੀ ਠੰਡਾ ਹੋ ਜਾਵੇ ਤੇ ਆਪਾਂ ਅਗਲਾ ਪ੍ਰੋਸੈਸ ਕਰੀਏ। ਹੁਣ ਮੈਂ ਇਹਦੇ ਵਿੱਚ ਇੱਕ ਚਮਚ ਭਰ ਕੇ ਚਿੱਟੇ ਤਿਲਾਂ ਦਾ ਪਾਵਾਂਗੀ ਜੀ। ਤਿਲਾਂ ਨਾਲ ਆਪਣੇ ਬਿਸਕੁਟਾਂ ਦਾ ਸਵਾਦ ਵੀ ਵੱਧ ਜਾਵੇਗਾ ਤੇ ਕਰੰਚਪਨ ਵੀ ਆਵੇਗਾ ਜਦੋਂ ਆਪਾਂ ਖਾਵਾਂਗੇ। ਬੱਚਿਆਂ ਨੂੰ ਤਾਂ ਇਹ ਬਹੁਤ ਹੀ ਟੇਸਟੀ ਲੱਗੇਗਾ। ਉਸ ਤੋਂ ਬਾਅਦ ਇਸੇ ਕੱਪ ਨਾਲ ਹੀ ਹੁਣ ਮੈਂ ਇਹ ਪੀਸੀ ਹੋਈ ਚੀਨੀ ਮਾਪ ਕੇ ਇੱਕ ਕੱਪ ਚੀਨੀ ਦਾ ਪਾਵਾਂਗੀ। ਦੋਸਤੋ, ਮੈਂ ਇਹਨੂੰ ਚੀਨੀ ਨੂੰ ਆਪਾਂ ਛਾਨਣੀ ਵਿੱਚ ਛਾਣ ਕੇ ਪਾਵਾਂਗੇ ਜੀ, ਤਾਂ ਕੋਈ ਗੰਢ ਨਾ ਚੀਨੀ ਦੀ ਰਹਿ ਜਾਵੇ। ਇਸ ਵਿੱਚ ਥੋੜ੍ਹੀ ਜਿਹੀ ਗੰਢਾਂ ਬਣੀਆਂ ਹੋਈਆਂ, ਮੈਂ ਹੱਥ ਨਾਲ ਇਸ ਨੂੰ ਮੈਸ਼ ਕਰਕੇ ਚੰਗੀ ਤਰ੍ਹਾਂ ਛਾਣ ਦੇਵਾਂਗੀ ਜੀ। ਆ ਦੇਖੋ ਜੀ, ਥੋੜ੍ਹੀਆਂ ਜਿਹੀ ਗੰਢਾਂ ਰਹਿ ਗਈਆਂ, ਆਪਾਂ ਇਹਨੂੰ ਸੁੱਟ ਦੇਵਾਂਗੇ।
ਇਸ ਵਿੱਚ ਇੱਕ ਚੁੰਡੀ ਆਪਾਂ ਨਮਕ ਦੀ ਪਾਵਾਂਗੇ, ਇੱਕ ਚੌਥਾਈ ਚਮਚ ਆਪਾਂ ਇਹਦੇ ਵਿੱਚ ਬੇਕਿੰਗ ਸੋਡੇ ਦਾ ਪਾਵਾਂਗੇ। ਜ਼ਿਆਦਾ ਨਹੀਂ ਪਾਉਣਾ ਜੀ, ਨਹੀਂ ਤਾਂ ਆਪਣੇ ਸਾਰੇ ਇਹ ਬਿਸਕੁਟ ਖਿੱਲਰ ਜਾਣਗੇ, ਇਸ ਕਰਕੇ ਇੱਕ ਚੌਥਾਈ ਚਮਚ ਹੀ ਪਾਉਣੇ। ਦੋਸਤੋ, ਆਪਾਂ ਹੁਣ ਪੀਸੀ ਹੋਈ ਚੀਨੀ ਤਾਂ ਪਾ ਲਈ ਸੀ, ਹੁਣ ਇੱਕ ਚਮਚ ਭਰ ਕੇ ਮੋਟੇ ਦਾਣੇ ਦੀ ਚੀਨੀ ਪਾਉਣੀ ਹੈ ਜੀ। ਥੋੜ੍ਹੀ ਜਿਹੀ ਦੇ ਵਿੱਚ ਘੁਲ ਜਾਵੇਗੀ, ਥੋੜ੍ਹਾ ਜਿਹਾ ਜਦੋਂ ਆਪਾਂ ਖਾਵਾਂਗੇ ਇਹਦੇ ਵਿੱਚ ਟੇਸਟ ਆਵੇਗਾ ਚੀਨੀ ਦਾ, ਜਿਹੜਾ ਕਿ ਬਹੁਤ ਹੀ ਵਧੀਆ ਲੱਗੇਗਾ ਅਤੇ ਖਾਣ ਵਿੱਚ ਇਹ ਸਵਾਦ ਲੱਗੇਗਾ। ਹੁਣ ਆਪਣਾ ਬੈਟਰ ਥੋੜ੍ਹਾ ਠੰਡਾ ਹੋ ਗਿਆ ਜੀ, ਹੱਥ ਨਾਲ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਂਦੇ। ਦੋਸਤੋ, ਪੀਸੀ ਹੋਈ ਚੀਨੀ ਪਾਉਣ ਨਾਲ ਥੋੜ੍ਹਾ ਜਿਹਾ ਬੈਟਰ ਆਪਣਾ ਢਿੱਲਾ ਹੋ ਗਿਆ। ਦਸ ਮਿੰਟ ਆਪਾਂ ਇਹਨੂੰ ਹੁਣ ਰੈਸਟ ਲਈ ਛੱਡ ਦੇਵਾਂਗੇ ਤਾਂ ਜੋ ਸੂਜੀ ਫੁੱਲ ਜਾਵੇ ਅਤੇ ਇਹ ਬੈਟਰ ਚੰਗੀ ਤਰ੍ਹਾਂ ਨਾਲ ਟਾਈਟ ਹੋ ਜਾਵੇ। ਹੁਣ ਆਪਾਂ ਇਹਨੂੰ ਇੱਕ ਕੱਚ ਦੇ ਬਾਉਲ ਵਿੱਚ ਕੱਢ ਕੇ ਰੱਖ ਦੇਵਾਂਗੇ ਦਸ ਮਿੰਟ ਲਈ ਰੈਸਟ ਲਈ। ਫਿਰ ਆਪਣਾ ਬੈਟਰ ਜਿਹੜਾ ਚੰਗੀ ਤਰ੍ਹਾਂ ਟਾਈਟ ਹੋ ਜਾਵੇਗਾ ਅਤੇ ਫਿਰ ਆਪਾਂ ਇਸ ਦਾ ਅਗਲਾ ਪ੍ਰੋਸੈਸ ਕਰਾਂਗੇ। ਆਪਣੇ ਡੋ ਨੂੰ ਰੈਸਟ 'ਤੇ ਪਏ ਪੰਦਰਾਂ ਮਿੰਟ ਹੋ ਚੁੱਕੇ ਹੈ ਜੀ। ਬਹੁਤ ਹੀ ਸੋਹਣਾ ਡੋ ਬਣ ਕੇ ਤਿਆਰ ਹੋ ਚੁੱਕਿਆ ਹੈ। ਆ ਦੇਖੋ ਜੀ, ਵਿੱਚੋਂ ਜਾਲੀਦਾਰ ਇਸ ਦਾ ਟੈਕਸਚਰ ਨਜ਼ਰ ਆ ਰਿਹਾ ਜੀ। ਇਸ ਤੋਂ ਪਤਾ ਲੱਗਦਾ ਹੈ ਕਿ ਆਪਣਾ ਡੋ ਬਹੁਤ ਹੀ ਸੋਹਣਾ ਤਿਆਰ ਹੋਇਆ ਹੈ। ਹੁਣ ਆਪਾਂ ਇਸ ਦੇ ਮਨਪਸੰਦ ਦੀ ਸ਼ੇਪ ਬਣਾ ਸਕਦੇ ਹਾਂ ਜੀ। ਮੈਂ ਇਸ ਦੀ ਗੋਲ ਸ਼ੇਪ ਬਣਾ ਰਹੀ ਹਾਂ, ਤੁਸੀਂ ਕੋਈ ਵੀ ਸ਼ੇਪ ਦਾ ਬਣਾ ਕੇ ਇਸ ਦੇ ਛੋਟੀ ਛੋਟੀਆਂ ਲੋਈਆਂ ਤਿਆਰ ਕਰ ਲਓ ਜੀ। ਮੈਂ ਇਸ ਤਰ੍ਹਾਂ ਦੀ ਸ਼ੇਪ ਬਣਾ ਰਹੀ ਹਾਂ ਜੀ, ਤੁਸੀਂ ਗੋਲ ਜਾਂ ਚੌਰਸ ਜਾਂ ਕੋਈ ਵੀ ਸ਼ੇਪ ਬਣਾ ਸਕਦੇ ਹੋ। ਹੁਣ ਇੱਕ ਵਾਰੀ ਇਹ ਸਾਰੇ ਬਿਸਕੁਟ ਇੱਦਾਂ ਦੇ ਤਿਆਰ, ਬਹੁਤ ਜ਼ਿਆਦਾ ਪਤਲੇ ਨਹੀਂ ਬਣਾਉਣੇ ਜੀ, ਥੋੜ੍ਹੇ ਜਿਹੇ ਮੋਟੇ ਰੱਖਣੇ ਹੈਗੇ। ਇਸ ਤਰ੍ਹਾਂ ਬਣਾ ਕੇ ਮੈਂ ਸਾਰੇ ਇੱਕ ਪਲੇਟ ਵਿੱਚ ਸੈੱਟ ਕਰ ਲਵਾਂਗੀ ਜੀ। ਦੋਸਤੋ, ਗਿਆਰਾਂ ਆਪਣੇ ਕੋਲ ਪੇੜੇ ਜਿਹੜੇ ਇਹ ਬਿਸਕੁਟ ਦੇ ਤਿਆਰ ਹੋ ਗਏ ਜੀ। ਇੱਕ ਕੱਪ ਸੂਜੀ ਤੇ ਇੱਕ ਕੱਪ ਮੈਦੇ ਨਾਲ ਆਪਣੇ ਕੋਲ ਗਿਆਰਾਂ ਬਿਸਕੁਟ ਬਣ ਕੇ ਤਿਆਰ ਹੋ ਚੁੱਕੇ ਆ ਜੀ। ਹੁਣ ਆਪਾਂ ਇਹਨੂੰ ਘਿਓ ਵਿੱਚ ਫਰਾਈ ਕਰਾਂਗੇ ਇੱਕ ਇੱਕ ਕਰਕੇ। ਇਸ ਲਈ ਸਭ ਤੋਂ ਪਹਿਲਾਂ ਮੈਂ ਗੈਸ ਦੀ ਫਲੇਮ ਨੂੰ ਔਨ ਕਰਾਂਗੀ ਜੀ ਅਤੇ ਇਸ ਉੱਪਰ ਇੱਕ ਕੜਾਹੀ ਰੱਖਾਂਗੀ ਥੋੜ੍ਹਾ ਜਿਹਾ ਘਿਓ ਪਾ ਕੇ। ਜਦੋਂ ਘਿਓ ਪੂਰੀ ਤਰ੍ਹਾਂ ਨਾਲ ਗਰਮ ਹੋਊਗਾ ਉਦੋਂ ਹੀ ਆਪਾਂ ਇਹਦੇ ਵਿੱਚ ਬਿਸਕੁਟ ਪਾਉਣਾ ਜੀ, ਨਹੀਂ ਤਾਂ ਆਪਣਾ ਬਿਸਕੁਟ ਜੇ ਘਿਓ ਘੱਟ ਗਰਮ ਹੋਇਆ ਤਾਂ ਖਿੱਲਰ ਜੂਗਾ। ਦੋਸਤੋ, ਘਿਓ ਆਪਣਾ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ, ਇਸ ਵਿੱਚ ਧੂੰਆਂ ਨਿਕਲਣ ਲੱਗ ਗਿਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਣਾ ਜੀ, ਬਿਲਕੁਲ ਲੋ ਨਹੀਂ ਕਰਨਾ। ਜੇ ਲੋ ਕਰਾਂਗੇ ਤਾਂ ਆਪਣਾ ਬਿਸਕੁਟ ਖਿੱਲਰ ਜਾਵੇਗਾ। ਦੋਸਤੋ, ਮੀਡੀਅਮ ਫਲੇਮ ਤੇ ਮੈਂ ਤਿੰਨ ਬਿਸਕੁਟ ਪਾਵਾਂਗੀ ਜੀ ਇਸ ਵਿੱਚੋਂ। ਤੇ ਇਸ ਨੂੰ ਇੱਕ ਮਿੰਟ ਬਾਅਦ ਪਲਟਾਂਗੇ ਜੀ, ਉਸੇ ਵੇਲੇ ਨਹੀਂ ਪਲਟਣਾ, ਨਹੀਂ ਤਾਂ ਇਹ ਖਿੱਲਰ ਜੂਗਾ ਜੀ। ਹੌਲੀ ਹੌਲੀ ਪਲਟੇ ਨਾਲ ਇਹਦੇ ਉੱਪਰ ਵੀ ਘਿਓ ਪਾਉਂਦੇ ਰਵਾਂਗੇ ਤਾਂ ਜੋ ਇਹਦੀ ਉੱਪਰ ਵਾਲੀ ਸਾਈਡ ਵੀ ਥੋੜ੍ਹੀ ਜਿਹੀ ਰੜ ਜਾਵੇ। ਦੋਸਤੋ, ਥੋੜ੍ਹਾ ਜਿਹਾ ਰੜਨੇ ਸ਼ੁਰੂ ਹੋ ਗਏ ਨੀਚੋਂ ਤੇ ਉਹ ਮੈਂ ਇਹਦੀ ਸਾਈਡ ਬਦਲ ਰਹੀ ਹਾਂ ਜੀ। ਆਹ ਦੇਖੋ ਕਿੰਨਾ ਸੋਹਣਾ ਇੱਕ ਸਾਈਡ ਬਣ ਕੇ ਆਪਣੀ ਤਿਆਰ ਹੋ ਗਈ ਹੈ ਜੀ। ਤੇ ਹੁਣ ਦੂਸਰਾ ਬਿਸਕੁਟ ਵੀ ਮੈਂ ਪਲਟ ਰਹੀ ਹਾਂ ਜੀ। ਇਹ ਆਹ ਦੇਖੋ ਜੀ, ਗੋਲਡਨ ਗੋਲਡਨ ਇਹ ਬਣ ਕੇ ਤਿਆਰ ਹੋ ਗਿਆ ਜੀ।
ਤੇ ਤੀਸਰੇ ਬਿਸਕੁਟ ਦੀ ਸਾਈਡ ਵੀ ਮੈਂ ਬਦਲ ਦਿੱਤੀ ਹੈ ਜੀ। ਹੁਣ ਇੱਕ ਮਿੰਟ ਵਾਸਤੇ ਆਪਾਂ ਨੂੰ ਇਸ ਸਾਈਡ ਤੇ ਪਏ ਰਹਿਣ ਦੇਵਾਂਗੇ। ਆ ਦੇਖੋ ਦੋਸਤੋ, ਦੋਨੋਂ ਸਾਈਡਾਂ ਬਹੁਤ ਹੀ ਸੋਹਣੀਆਂ ਰਲ ਚੁੱਕੀਆਂ ਆਪਣੀਆਂ। ਹੁਣ ਆਪਾਂ ਇਹਨੂੰ ਇੱਕ ਇੱਕ ਕਰਕੇ ਇੱਕ ਪਲੇਟ ਵਿੱਚ ਕੱਢ ਲਵਾਂਗੇ ਜੀ ਤੇ ਅਗਲਾ ਬੈਚ ਇਸ ਵਿੱਚ ਫਰਾਈ ਕਰਨ ਲਈ ਪਾ ਦੇਵਾਂਗੇ। ਜਦੋਂ ਇਹ ਥੋੜ੍ਹੇ ਜਿਹੇ ਸੁੱਕ ਗਏ, ਠੰਡੇ ਹੋ ਗਏ ਤੇ ਬਹੁਤ ਹੀ ਸੋਹਣੇ ਬਿਸਕੁਟ ਬਣ ਕੇ ਤਿਆਰ ਹੋ ਜਾਣਗੇ ਜੀ ਆਪਣੇ, ਬਿਲਕੁਲ ਬਾਜ਼ਾਰ ਵਰਗੀ ਲੁੱਕ ਆਊਗੀ ਜੀ। ਦੇਖੋ, ਉੱਪਰ ਇਹਦੇ ਵਿੱਚ ਤਿਲ ਵੀ ਨਜ਼ਰ ਆ ਰਹੇ ਜੀ, ਜੋ ਕਿ ਦੇਖਣ 'ਚ ਬਹੁਤ ਸੋਹਣੇ ਲੱਗ ਰਹੇ ਨੇ ਤੇ ਖਾਣ ਵਿੱਚ ਬਹੁਤ ਹੀ ਕਰੰਚੀ ਤੇ ਕੁਰਕੁਰੇ ਬਣਨਗੇ। ਹੁਣ ਆਪਾਂ ਅਗਲੇ ਤਿੰਨ ਬਿਸਕੁਟ ਇਸ ਵਿੱਚ ਪਾ ਦਿੰਨੇ ਹਾਂ ਤੇ ਇਹਨੂੰ ਵੀ ਹੁਣ ਲੋ ਮੀਡੀਅਮ ਫਲੇਮ ਤੇ ਇੱਕ ਤੋਂ ਡੇਢ ਮਿੰਟ ਲਈ ਇੱਕ ਸਾਈਡ ਤੇ ਪਕਾਵਾਂਗੇ, ਫਿਰ ਇਹਦੀ ਸਾਈਡ ਬਦਲ ਕੇ ਫਿਰ ਇੱਕ ਤੋਂ ਡੇਢ ਮਿੰਟ ਲਈ ਇਸ ਨੂੰ ਪਕਾਵਾਂਗੇ। ਆ ਦੇਖੋ ਜੀ, ਆਪਣੇ ਇੱਕ ਕੱਪ ਸੂਜੀ ਨਾਲ ਬਹੁਤ ਹੀ ਸੋਹਣੇ ਬਿਸਕੁਟ ਬਣ ਕੇ ਤਿਆਰ ਹੋ ਗਏ ਜੀ। ਦੇਖਣ ਵਿੱਚ ਜਿੰਨੇ ਸੋਹਣੇ ਲੱਗ ਰਹੇ ਹੈ, ਖਾਣ ਵਿੱਚ ਉਸ ਤੋਂ ਵੀ ਜ਼ਿਆਦਾ ਟੇਸਟੀ ਹੈ। ਮੋਟੀ ਖੰਡ ਤੇ ਤਿਲ ਹੋਣ ਕਰਕੇ ਇਸ ਵਿੱਚ ਕਰੰਚੀ ਟੇਸਟ ਆਵੇਗਾ ਜੀ, ਜੋ ਕਿ ਬਹੁਤ ਹੀ ਵਧੀਆ ਲੱਗੇਗਾ। ਬੱਚੇ ਤਾਂ ਇਸ ਨੂੰ ਖਾ ਕੇ ਸਪੈਸ਼ਲੀ ਬਹੁਤ ਹੀ ਖੁਸ਼ ਹੋਣਗੇ ਜੀ। ਆ ਦੇਖੋ ਜੀ, ਆਪਣੇ ਗਿਆਰਾਂ ਪੀਸ ਬਣ ਕੇ ਤਿਆਰ ਹੋ ਚੁੱਕੇ ਹੈ ਜੀ। ਇੱਕ ਕੱਪ ਸੂਜੀ ਤੋਂ ਆਪਣਾ ਗਿਆਰਾਂ ਬਿਸਕੁਟ ਬਣ ਕੇ ਤਿਆਰ ਹੋ ਗਏ ਹੈ ਜੀ। ਬਹੁਤ ਹੀ ਸੋਹਣੇ ਲੱਗ ਰਹੇ ਹੈ, ਬਹੁਤ ਹੀ ਕਰੰਚੀ ਤੇ ਕੁਰਕੁਰੇ ਬਣ ਕੇ ਤਿਆਰ ਹੋਏ ਆ। ਦੋਸਤੋ, ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇੱਕ ਵਾਰੀ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਦੋਸਤਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆ ਦੇਖੋ ਜੀ, ਮੈਂ ਤੁਹਾਨੂੰ ਤੋੜ ਕੇ ਦਿਖਾ ਰਹੀ ਹਾਂ ਇੱਕ ਬਿਸਕੁਟ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਫਟ ਇਹਦਾ ਟੈਕਸਚਰ ਬਣਿਆ ਜੀ। ਜਾਲੀਦਾਰ ਟੈਕਸਚਰ ਹੈ, ਜੋ ਕਿ ਖਾਣ ਵਿੱਚ ਬਹੁਤ ਹੀ ਕਰੰਚੀ ਤੇ ਕੁਰਕੁਰਾ ਲੱਗੇਗਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਦੋਸਤੋ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦੇਣਾ, ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੋਸਤੋ, ਇਹ ਬਿਸਕੁਟ ਗਰਮ-ਗਰਮ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਬੰਦ ਕਰਕੇ ਨਹੀਂ ਰੱਖਣਾ, ਠੰਡੇ ਕਰਕੇ ਹੀ ਇਸ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪੈਕ ਕਰਕੇ ਰੱਖਣਾ ਹੈ ਜੀ।